ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਬੜਾ ਭਾਗਾਂ ਵਾਲਾ ਦਿਨ ਆ, ਖੁਸ਼ੀ ਦਾ ਮੌਕਾ ਆ ਜੀ। ਨਵੀਂ ਬਣੀ panchayat ਆਪਣਾ ਪਹਿਲਾ ਕੰਮ ਸ਼ੁਰੂ ਕਰਨ ਜਾ ਰਹੀ ਆ ਤੇ ਉਹ ਅੱਜ ਅਰਦਾਸ ਬੇਨਤੀ ਕਰਾਂਗੇ ਤੇ ਉਹ ਕੰਮ ਸ਼ੁਰੂ ਹੋਣ ਲੱਗਾ ਹੈ। ਟਰਾਲੀ ਆ ਚੁੱਕੀ ਆ ਤੇ ਮਿਸਤਰੀ ਅੰਕਲ ਸਾਡੇ ਵਿਕਰ ਜੀ। ਅੰਕਲ, ਸਤਿ ਸ਼੍ਰੀ ਅਕਾਲ, ਵਧਾਈਆਂ ਵੇ।
ਸਤਿ ਸ਼੍ਰੀ ਅਕਾਲ, ਵਧਾਈਆਂ ਤੁਹਾਨੂੰ ਵੀ।
ਅੱਜ ਨਵੀਂ panchayat ਪਹਿਲਾ ਕੰਮ ਕਰਨ ਲੱਗੀ ਆ,
ਆ ਮੈਂ ਕਿਹਾ ਬਹੁਤ ਵਧੀਆ, ਬਹੁਤ ਸੋਹਣਾ ਕੀਤਾ, ਬਹੁਤ ਸੋਹਣਾ ਕੀਤਾ।
ਹਨਾ? ਬਹੁਤ ਜਲਦੀ ਕੰਮ ਸ਼ੁਰੂ ਹੋ ਗਿਆ ਨਾ ਐਤਕੀ।
ਸ਼ੁਰੂ ਕੀ ਹੋ ਗਿਆ, ਹੁਣ ਕਿੰਨੇ ਦਿਨ ਹੋਏ ਵੋਟਾਂ ਪਈਆਂ ਨੂੰ, ਹੋਰ ਇਦੋਂ ਕੀ ਚਾਹੀਦਾ?
ਹਾਂ, ਉਹੀ ਤਾਂ ਗੱਲ ਆ, ਸਹੁੰ ਚੁੱਕੀ ਹੁਣ ਦਸ ਦਿਨ ਹੋਏ ਆ।
ਕਿਸੇ ਨੇ ਬਾਤ ਨਹੀਂ ਪੁੱਛੀ ਇਹਦੀ ਬੀਜ ਦੀ।
ਕਿਆ ਬਾਤ ਹੈ ਜੀ। ਅੰਕਲ ਹੁਣੀ ਪੂਰੇ ਖੁਸ਼ ਤੇ ਕੋਲ ਖੜੇ ਹੋ ਕੇ ਕੰਮ ਚੈੱਕ ਕਰ ਰਿਹਾ ਕਰਨਗੇ। ਮਿਸਤਰੀ ਰਹੇ ਆ ਦੁਬਈ, ਬਹੁਤ ਚਿਰ ਲਾਇਆ ਅੰਕਲ ਉਹਨਾਂ ਨੇ, ਕਿਉਂ ਜੀ?
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹੁਤ ਸੋਹਣਾ।
ਹਾਂ, ਨਹੀਂ ਨਹੀਂ, ਲੈ ਓਕੇ ਰਿਪੋਰਟ ਆ। ਤੇ ਇੱਧਰ ਮਿਸਤਰੀ ਸਾਰੇ ਖੜੇ ਆ ਤੇ ਇੱਧਰ ਸਮਾਨ ਆ ਗਿਆ ਆ ਤੇ ਅੱਜ ਕੰਮ ਸ਼ੁਰੂ ਹੋਇਆ। ਤੁਹਾਨੂੰ ਦਿਖਾਉਂਦੇ ਸਾਰੀ ਵੀਡੀਓ, ਅਰਦਾਸ ਬੇਨਤੀ ਹੋਣੀ ਆ। ਉਹ ਗਲੀ ਆ ਪੂਰੀ ਇੱਥੋਂ ਲਾ ਕੇ ਉੱਥੇ ਤੱਕ ਤੇ ਇੱਧਰ ਇਕੱਠੇ ਹੋ ਰਹੇ ਆ ਪੰਜ ਸਾਹਿਬਾਨ, ਸਾਰੇ ਇਕੱਠੇ ਹੋ ਰਹੇ ਆ, ਸਰਪੰਚ ਸਾਹਿਬ ਖੜੇ ਆ ਤੇ ਬਾਕੀ ਆਉਣ ਵਾਲੇ ਪਤਵੰਤੇ ਸੱਜਣ। ਤੇ ਸਾਰੀ ਤੁਹਾਨੂੰ ਵੀਡੀਓ ਦਿਖਾਉਂਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਅਰਦਾਸ ਕਰਿਓ ਨਵੀਂ ਬਣੀ panchayat ਦੇ ਲਈ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਾਰੀ ਅਪਡੇਟ ਲਈ। ਸੋ ਅੱਜ ਸੋ ਨਿਹਾਲ, ਸਤਿ ਸ੍ਰੀ ਅਕਾਲ,
ਬੋਲੇ ਸੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਹਿਲਾਂ ਅਰਦਾਸ ਕਰ ਲਈਏ। ਅੰਕਲ ਜੀ ਕਿੱਥੇ ਚਮਨ ਅੰਕਲ?
ਹਾਂਜੀ ਹਾਂਜੀ ਅੰਕਲ ਜੀ, ਵਧਾਈਆਂ ਬਹੁਤ ਬਹੁਤ, ਇਹ ਤੁਹਾਡਾ ਆਸ਼ੀਰਵਾਦ।
ਤੁਹਾਨੂੰ ਸਾਰਿਆਂ ਸੱਜਣਾਂ ਨੂੰ ਅੱਜ ਪਹਿਲਾ ਉਦਘਾਟਨ ਹੋਣ ਲੱਗਾ Jamsher ਦੀ ਤਰੱਕੀ ਹੋਈ ਵੀ ਸਾਰੇ ਕੋਈ ਕੰਮ ਬਿਨਾਂ ਵਿਘਨ ਤੋਂ ਹੋਣ ਸਾਰੇ ਬਈ।
panchayat ਪਹਿਲਾ ਕੰਮ ਕਰਨ ਲੱਗੀ ਹੈ, ਨਵੀਂ panchayat Jamsher ਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਾਂ ਇੱਦਾਂ ਹੀ ਖੜ ਜਾਈਏ ਜੀ
ਹਾਂਜੀ ਹਾਂਜੀ, ਇੱਥੇ ਇੱਥੇ ਖੜ ਜਾਓ ਜੀ।
ਬਾਬਾ ਜੀ।
ਉੱਤੇ ਟੇਬਲ ਰੱਖ ਲਓ ਪ੍ਰਸ਼ਾਦ ਜਿਹੜੇ
ਜੋੜਿਆਂ ਦਾ ਪੈਰਾਂ ਦਾ ਨਾਮ ਮਾਰੀ ਵੀਡੀਓ ਕਰਵਾ ਦਿਓ ਨਾ।
ਨਹੀਂ ਨਹੀਂ ਨਹੀਂ, ਉੱਪਰ ਰੱਖੋ।
ਪਾਣੀ ਲਿਆ ਗਲਾਸ।
ਸਾਡੀ ਵੀ ਪੂਰੀ ਆਣੀ ਚਾਹੀਦੀ ਹੈ।
ਇੱਕ ਥਾਲ ਤੇ ਕੌਲੀ ਮੂੰਹ ਜੀ। ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤਿੰਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਕੋ ਬਿਗਨ ਨਾ ਕੋ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਸਹਾਏ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ। ਕਰਨਾਉ ਨਿਦਾਵੇ ਧਾਏ, ਸਭ ਥਾਈ ਹੋਇ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਈ ਹੋਇ ਜੀ ਸਹਾਇ। ਦਸਾਂ ਪਾਤਸ਼ਾਹ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ ਵਾਹਿਗੁਰੂ
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਹਾਦਰ ਦੇ ਕੰਡੜ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ,
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ।
ਵਾਹਿਗੁਰੂ ਜੀ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ, ਤੇ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਸਾਹਿਬ ਜੀ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸੱਚਖੰਡ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾ, ਮਤ ਉੱਚੀ, ਮਤ ਪਦ ਰਾਖਾ ਵਾਹਿਗੁਰੂ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਆਪ ਜੀ ਦੇ ਪਿਆਰੇ ਜੇ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ ਜੀ, ਨਿਤਾਣਿਆਂ ਦੇ ਤਾਣ ਸਤਿਗੁਰੂ ਜੀ, ਨਿਓਟਿਆਂ ਦੇ ਓਟ ਸਤਿਗੁਰੂ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਪਾਵਨ ਵਾਕ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਨਿਮਖ ਏਕਾਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕਾਂ ਅਨੁਸਾਰ ਮਹਾਰਾਜ ਨਵੀਂ panchayat ਬਣਨ ਦੀਆਂ ਖੁਸ਼ੀਆਂ ਅੰਦਰ ਮਹਾਰਾਜ ਅੱਜ ਸਭ ਤੋਂ ਪਹਿਲਾਂ ਨਵੀਂ panchayat ਮਹਾਰਾਜ ਨਵੀਂ ਨਾਮੇ ਨਵੇਂ ਕੰਮਕਾਰ ਦੇ ਨਵੀਂ ਇੱਟ ਲਾਉਣ ਲੱਗੇ ਨੇ। ਮਹਾਰਾਜ ਕਿਰਪਾ ਕਰਨੀ ਨਵੀਂ panchayat ਸਮੁੱਚੇ ਹੀ ਸਰਪੰਚ ਸਾਹਿਬਾਨ ਤੇ ਅਤੇ ਸਮੁੱਚੇ ਹੀ ਮਹਾਰਾਜ ਮੈਂਬਰ ਸਾਹਿਬਾਨਾਂ ਤੇ ਅਤੇ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਮਹਾਰਾਜ ਕਿਰਪਾ ਕਰਨੀ ਸਮੁੱਚੇ ਹੀ ਸੰਗਤਾਂ ਨੂੰ ਮਨ ਨਵੀਂ panchayat ਨੂੰ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮਹਾਰਾਜ ਨਵੇਂ ਕੰਮਕਾਰ ਦੀਆਂ ਤਰੱਕੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀਆਂ ਕਲਾ ਦੇ ਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ। ਕਿਰਪਾ ਕਰਨੀ ਜਿਸ ਮਨੋ ਭਾਵਨਾ ਨੂੰ ਲੈ ਕਰਕੇ ਮਹਾਰਾਜ ਨਵੀਂ panchayat ਰਲ ਮਿਲ ਕੇ ਮਹਾਰਾਜ ਅੱਜ ਨਵੇਂ ਕੰਮ ਸ਼ੁਰੂ ਕਰਨ ਲੱਗੇ ਨੇ। ਮਹਾਰਾਜ ਕਿਰਪਾ ਕਰਨੀ ਨਵੀਂ panchayat ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ। ਮਹਾਰਾਜ ਨਗਰ ਦੀ ਮਹਾਰਾਜ ਸੇਵਾਵਾਂ ਕਰਨ ਦੀ ਬਲ ਬੁੱਧੀ ਸਮਰੱਥਾ ਤਾਕਤ ਬਖਸ਼ਿਸ਼ ਕਰਨੀ। ਮਹਾਰਾਜ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਦੁੱਖਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਗਾਸ਼ ਕਰਨਾ। ਕਿਰਪਾ ਕਰਨੀ ਨਵੀਂ panchayat ਦੇ ਮਹਾਰਾਜ ਕਾਰੋਬਾਰਾਂ 'ਚ ਆਪ ਜੀ ਨੇ ਅੰਗ ਸੰਗ ਹੋ ਕੇ ਸਹਾਇਤਾ ਕਰਕੇ ਤਰੱਕੀਆਂ ਬਖਸ਼ਿਸ਼ ਕਰਨੀਆਂ, ਵਾਧੇ ਬਖਸ਼ਿਸ਼ ਕਰਨੇ। ਮਹਾਰਾਜ ਇਸ ਟਾਈਮ ਸਮੁੱਚੇ ਹੀ ਮਹਾਰਾਜ panchayat ਵੱਲੋਂ ਅਤੇ ਸੰਗਤਾਂ ਵੱਲੋਂ ਆਪ ਜੀ ਦੇ ਹਜ਼ੂਰ ਨਵੇਂ ਕੰਮਕਾਰ ਦੀ ਤਰੱਕੀ ਨੂੰ ਲੈ ਕਰਕੇ ਮਹਾਰਾਜ ਪੰਚਮ ਕੜਾਹ ਪ੍ਰਸ਼ਾਦੀ ਦੇਗ ਸਜਾ ਕਰ ਹਾਜ਼ਰ ਹੈ। ਆਪ ਜੀ ਦਰ ਤੇ ਪ੍ਰਵਾਨ ਕਰੋ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤੇ ਜੋ ਜੀ ਛਕੇ ਸੋ ਆਪ ਜੀ ਦਾ ਪਾਵਨ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਪੇ।
ਸਤਨਾਮ ਸ੍ਰੀ ਵਾਹਿਗੁਰੂ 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 ਜੀ।
ਮਹਾਰਾਜ ਕਿਰਪਾ ਕਰਨੀ ਨਵੀਂ panchayat ਤੇ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਰੱਖਣਾ, ਲੰਮੀਆਂ ਲੰਮੀਆਂ ਉਮਰਾਂ ਬਖਸ਼ਿਸ਼ ਕਰਨੀਆਂ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਦੀਆਂ ਦਾਤਾਂ ਸਮੁੱਚੀਆਂ ਨਵੀਂ panchayat ਨੂੰ ਚੜ੍ਹਦੀਆਂ ਕਲਾ ਦੇ ਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਦੁੱਖਾਂ ਦਾ ਨਾਸ਼ ਕਰਨਾ, ਸੁੱਖਾਂ ਦਾ ਪ੍ਰਗਾਸ਼ ਕਰਨਾ। ਇਸ ਟਾਈਮ ਕਰੋ ਕਿਰਪਾ ਨਵੀਂ panchayat ਨੂੰ ਮਹਾਰਾਜ ਇਹ ਲਾਉਣ ਦੀ ਆਪ ਆਗਿਆ ਬਖਸ਼ਿਸ਼ ਕਰੋ। ਸੁਖ ਹੋਵੇ ਨਾਮ ਚਿਤਾਵੇ ਨਾਨਕ ਨਾਮ।
ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ,
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸੁਲਝੇ ਹੋਏ ਇਨਸਾਨ ਸਾਡੇ ਪਿੰਡ ਦੇ, ਜਿਨ੍ਹਾਂ ਨੇ ਅਹ,
ਹਾਂਜੀ,
ਲਓ ਜੀ, ਇਹ
ਇੱਧਰ ਫੜਾਓ ਇੱਕ ਇੱਟ ਹੋਰ। ਤੁਸੀਂ ਫੜੋ ਉਧਰ, ਅੰਕਲ ਜੀ ਫੜਾ ਦਿਓ।
ਸਾਨੂੰ ਜਦੋਂ ਦੁਸ਼ਹਿਰਾ ਆਉਂਦਾ ਹੁੰਦਾ ਉਦੋਂ ਸੁਣਾਉਂਦੇ ਹੁੰਦੇ ਇਹ ਆਪਣੇ
ਇਹ ਨਵੀਂ
ਉਧਰ ਵੀ ਫੜਾ ਦੇ ਇੱਕ ਅੰਕਲ ਨੂੰ ਫੜਾ ਦਿਓ।
ਰਾਮ ਭਗਵਾਨ ਜੀ ਦੀ ਗਾਥਾ, ਤੇ ਉਹਨਾਂ ਦੇ ਹੱਥੋਂ ਦੇਖ ਕੇ ਤੇ ਬਜ਼ੁਰਗਾਂ ਦਾ ਜਿਹੜਾ ਸਤਿਕਾਰ ਆ ਉਹ ਪੂਰਾ ਕੀਤਾ ਜਾ ਰਿਹਾ ਆ।
ਇੱਕ ਹੋਰ ਲਿਆ, ਇੱਕ ਹੋਰ ਲਿਆਓ ਪੰਜ ਅੰਕਲ। ਆਂਟੀ ਨੂੰ ਲਿਆਓ, ਜਿਹੜੇ ਪੰਜ ਆ ਬਾਹਰ ਦੇ।
ਬਹੁਤ ਵਧੀਆ ਗੱਲ ਆ।
ਪੰਜ ਸਾਹਿਬ ਮੋਰੇ ਆ ਜਾਓ, ਇੱਧਰ ਆਓ।
ਹਾਂਜੀ ਹਾਂਜੀ।
ਹਾਂ,
ਇਹ ਪਹਿਲੀ ਵਾਰ ਹੋ ਰਿਹਾ Jamsher ਦੇ ਵਿੱਚ ਕਿ ਅੱਜ ਅਰਦਾਸ ਬੇਨਤੀ ਕਰਕੇ ਬਜ਼ੁਰਗਾਂ ਦੇ ਹੱਥੋਂ ਜਿਹੜੀ ਇੱਟ ਪਹਿਲੀ ਲੱਗ ਰਹੀ ਆ, ਔਰ ਬਹੁਤ ਜਲਦੀ ਕੰਮ ਸ਼ੁਰੂ ਹੋਇਆ ਪੰਦਰਾਂ ਦਿਨ ਦੇ ਵਿੱਚ ਵਿੱਚ। ਕਿਉਂ ਮੋਂਟੀ ਜੀ? ਮੋਂਟੀ ਭਾ ਪਹੁੰਚਿਆ ਆ, ਕਿੱਦਾਂ ਠੀਕ ਠਾਕ ਹੋ ਜੀ? ਤੇ ਸਾਡੀ ਭੈਣ ਰਾਜਵਿੰਦਰ ਥਿਆੜਾ ਜੀ ਆਏ ਆ, ਜਿਹੜੇ ਹਲਕਾ ਇੰਚਾਰਜ ਆ। ਤੋ ਧੰਨਵਾਦ ਹੈ ਭੈਣ ਦਾ ਵੀ ਆਉਣ ਤੇ ਬਹੁਤ ਬਹੁਤ। ਹੁਣ ਭੈਣ ਸਾਥ ਦਈਓ, ਪਿੰਡ ਆਪਾਂ ਸੋਹਣਾ ਬਣਾ ਕੇ ਦਿਖਾਉਣਾ ਏਰੀਏ ਨੂੰ। ਤੇ ਸਰਪੰਚ ਦਾ ਭਰਾ ਹੀ ਆ ਆਪਣਾ ਛੋਟਾ, ਹੁਣ ਚਲੋ ਠੀਕ ਹੈ। ਗੁਰਿੰਦਰਪਾਲ ਸਿੰਘ ਸਾਡੇ ਨਵੇਂ ਸਰਪੰਚ ਵੀਰ ਸਾਡਾ, ਤੇ ਨਾਲ ਅੰਕਲ ਚਮਨ ਲਾਲ ਜੀ, ਬਾਕੀ ਸਾਡੇ ਕਾਲਾ ਚਾਚਾ ਜੀ ਖੜੇ ਪਿੱਛੇ, ਬਾਬਾ ਜੀ ਇੱਧਰ ਸਾਡੇ ਅੰਕਲ ਜੀ ਖੜੇ, ਲਖਵੀਰ ਅੰਕਲ ਜੀ, ਸਾਡੇ ਜਥੇਦਾਰ ਸਾਹਿਬ, ਤੇ ਬਾਕੀ ਮਨੀਸ਼ ਭਾਜੀ ਆ, ਸਾਰੇ ਕਈ ਨਾਮ, ਪਵਨੀ ਭਾਜੀ ਆ
ਚਲੋ ਅੱਗੇ ਆ
ਜਿਹੜੀਆਂ
ਸਾਡੇ।
ਮਾੜਾ ਪੱਧਰਾ ਕਰੋ, ਮਾੜਾ ਜਿਹਾ, ਮਾੜਾ ਜਿਹਾ ਨੂੰ
ਆਸਾਂ ਨੂੰ ਲੈ ਕੇ ਗਿੰਦੇ ਭਾ ਨੂੰ ਪਿੰਡ ਦੇ ਲੋਕਾਂ ਨੇ ਵੋਟ ਪਾਈ ਸੀ ਨਾ, ਉਹ ਆਸਾਂ ਨੂੰ ਬੂਰ ਲੱਗਣ ਦੀ ਸ਼ੁਰੂਆਤ ਹੋ ਗਈ ਆ।
ਬੂਰ ਪੈਣ।
ਤੇ ਬਾਕੀ
ਹਾਂਜੀ ਹਾਂਜੀ,
ਹੋਰ ਪਾਉਂਦੇ।
ਮਾਲਕ ਦੇ ਅੱਗੇ ਅਰਦਾਸ ਆ ਵੀ ਸਾਰੇ ਪਿੰਡਾਂ ਵਿੱਚ ਵਧੀਆ ਤਰੀਕੇ ਨਾਲ ਕਾਰਜ ਹੋਣ।
ਹਾਂ ਪਿਆ। ਸਾਰੇ ਜਣੇ ਅਰਦਾਸ ਕਰਿਓ ਨਗਰ ਵਾਲੇ ਕਿ ਇਹ ਸੇਵਾ ਆਪਾਂ ਵੱਧ ਤੋਂ ਵੱਧ ਕਰਦੇ ਰਹੀਏ ਇਦਾਂ ਹੀ। ਸਤਿ ਸ੍ਰੀ ਅਕਾਲ।
ਇਹ ਹਾਂਜੀ ਕਰ ਦੋ, ਚਲੋ ਰੱਖੋ ਜੀ ਨਾਲ।
ਇਹ ਨਵੀਂ panchayat ਦੀ ਪਹਿਲੀ ਐਟ ਅੱਜ ਲੱਗੀ ਆ।
ਬੋਲੇ ਸੋ
ਰੱਖੋ ਜੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵਧਾਈ ਆ ਸਾਰੇ ਨਗਰ Jamsher ਵਾਲਿਆਂ ਨੂੰ। ਤੇ ਦੋ ਲਫ਼ਜ਼ ਆਪਣੇ ਵੀਰ ਗੁਰਿੰਦਰਪਾਲ ਸਿੰਘ ਨਵੇਂ ਸਰਪੰਚ ਸਾਹਿਬ ਕਰਨਗੇ ਤੁਹਾਡੇ ਨਾਲ ਗੱਲਾਂ ਬਾਤਾਂ। ਹਾਂਜੀ,
ਸਾਰੀ ਪਿੰਡ Jamsher ਖਾਸ ਦੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਾਰੇ ਹੀ ਨਗਰ ਦੇ ਸਾਡੇ ਜਿੰਨੇ ਵੀ ਧਾਰਮਿਕ ਸਥਾਨ, ਗੁਰੂ ਪੀਰ, ਉਹਨਾਂ ਦਾ ਆਸ਼ੀਰਵਾਦ, ਸਾਰੀ ਸਾਧ ਸੰਗਤ ਜਿਹਦੇ ਵਿੱਚ ਰੱਬ ਵਸਦਾ ਉਹਨਾਂ ਦਾ ਆਸ਼ੀਰਵਾਦ, ਉਹਨਾਂ ਦਾ ਧੰਨਵਾਦ। ਸਾਡੀ ਵੱਡੀ ਭੈਣ ਜੀ ਹਲਕਾ ਇੰਚਾਰਜ ਰਾਜਵਿੰਦਰ ਕੌਰ ਥਿਆੜਾ ਜੀ, ਇਹਨਾਂ ਦਾ ਆਸ਼ੀਰਵਾਦ, ਇਹਨਾਂ ਦਾ ਸਾਥ, ਇਹਨਾਂ ਦਾ ਸਹਿਯੋਗ, ਆ ਸਾਰੇ ਬਜ਼ੁਰਗ, ਸਾਡੀ ਸਾਡੀ panchayat, ਇਹਨਾਂ ਸਾਰਿਆਂ ਦਾ ਆਸ਼ੀਰਵਾਦ ਲੈ ਕੇ ਅੱਜ ਆਪਾਂ ਇਹ ਕਾਰਜ ਜਿਹੜਾ ਸ਼ੁਰੂ ਕੀਤਾ।
ਸਵਾ ਕੁ ਮਹੀਨਾ ਆਪਣੀ panchayat ਨੂੰ ਬਣੇ ਨੂੰ ਹੋਇਆ ਜੀ ਅੱਜ, ਤੇ ਅੱਜ ਆਪਣੀ ਗਲੀ ਦਾ ਪਹਿਲਾ ਕਾਰਜ ਸ਼ੁਰੂ ਕ- ਕੀਤਾ ਆ। ਤੇ ਮੈਂ ਸਾਰੇ ਨਗਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਥ ਦਈਓ, ਪਿਆਰ ਦਈਓ, ਆਸ਼ੀਰਵਾਦ ਰੱਖਿਓ ਸਾਡੇ। ਮੈਂ ਜਿੱਦਾਂ ਪਿਛਲੀ ਵਾਰ ਵੀ ਕਹਿੰਦਾ ਰਿਹਾ ਵੀ ਸਾਡੇ ਲਈ ਹੁਣ ਸਿਰਫ ਕੁਝ ਨਹੀਂ ਚਾਹੀਦਾ ਸਾਨੂੰ, ਸਾਡੇ ਲਈ ਅਰਦਾਸ ਕਰਦੇ ਰਹੋ ਕਿ ਸਾਨੂੰ ਸਾਰੀ panchayat ਨੂੰ ਪ੍ਰਮਾਤਮਾ ਬਲ ਤੇ ਬੁੱਧੀ ਬਖਸ਼ਿਸ਼ ਕਰੇ ਕਿ ਅਸੀਂ ਪਿੰਡ ਦੀ ਸੇਵਾ ਕਰ ਸਕੀਏ। ਤੇ ਮੈਂ ਅੱਜ ਇੱਥੇ ਤੁਹਾਡੇ ਦੋਨਾਂ ਦੇ ਚੈਨਲਾਂ ਨਾਲ ਮਾਧਿਅਮ ਰਾਹੀਂ ਭੈਣ ਜੀ ਨੂੰ, ਵੈਸੇ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ, ਫਿਰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਵੀ ਸਾਡਾ ਸਾਥ ਸਹਿਯੋਗ ਕਰਦੇ ਰਹਿਣਾ, ਤਾਂ ਜੋ ਆਪਾਂ ਇਕੱਲਾ ਜਲੰਧਰ ਜ਼ਿਲ੍ਹੇ ਚੋਂ ਨਹੀਂ, ਪੂਰੇ ਪੰਜਾਬ ਚੋਂ ਇਸ ਪਿੰਡ ਨੂੰ ਇੱਕ ਸਮਾਰਟ ਪਿੰਡ ਬਣਾ ਕੇ ਦੱਸ ਸਕੀਏ ਕਿ ਪੈਸੇ ਆਉਂਦੇ ਕਿੱਦਾਂ ਆ ਤੇ ਪਾਰਦਰਸ਼ਤਾ ਦੇ ਨਾਲ ਲੱਗਦੇ ਕਿੱਦਾਂ ਆ।
ਲੱਗਦੇ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਸਾਰਾ ਜਿਹੜੀ panchayat ਬਣੀ ਆ, ਸਾਰੀ ਗੁਰੂਆਂ ਪੀਰਾਂ ਦੇ ਆਸ਼ੀਰਵਾਦ ਦੇ ਨਾਲ, ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ, ਪਰਮੇਸ਼ਰ ਨੇ ਚੁਣਿਆ ਸਾਨੂੰ, ਸੰਗਤ ਨੇ ਸਾਨੂੰ ਚੁਣਿਆ, ਤੇ ਉਹਨਾਂ ਦੇ ਚਰਨਾਂ ਤੇ ਸਿਰ ਧਰ ਕੇ ਇਹੀ ਆ ਬਈ ਮਹਾਰਾਜ ਸਾਡੇ ਤੇ ਇਦਾਂ ਹੀ, ਸਾਰੀ ਸੰਗਤ ਵੀ, ਪਰਮਾਤਮਾ ਵੀ ਸਾਡੇ ਤੇ ਇਦਾਂ ਹੀ ਆਸ਼ੀਰਵਾਦ ਰੱਖੇ ਔਰ ਅਸੀਂ ਸੇਵਾ ਕਰੀਏ। ਇੰਨੀ ਕੁ ਬੇਨਤੀ ਆ ਬਈ ਸਾਥ ਜ਼ਰੂਰ ਦਿਓ, ਕਾਹਲੇ ਨਾ ਪਿਓ। ਇੱਕ ਸਾਲ ਸਾਨੂੰ ਕੰਮ ਕਰ ਲੈਣ ਦਿਓ, ਇੱਕ ਸਾਲ ਬਾਅਦ ਮੈਂ ਵੀ ਕਹਿੰਦਾ ਹੁੰਦਾ ਵੀ ਸਾਡੇ ਕੋਲ ਸ਼ਿਕਾਇਤ ਹੈ, ਇੱਕ ਸਾਲ ਬਾਅਦ ਲੈ ਕੇ ਆਇਓ, ਪਹਿਲਾਂ ਇੱਕ ਸਾਲ ਸਾਨੂੰ ਲਾ ਲੈਣ ਦਿਓ, ਅਸੀਂ ਇੱਕ ਸਾਲ ਲਾ ਲਈਏ। ਤੇ ਵੱਡਾ ਧੰਨਵਾਦ ਮੈਂ ਆਪਣੇ ਮਾਤਾ ਜੀ ਨੂੰ ਵੀ ਕਰਦਾ, ਕਿਉਂਕਿ ਇਹ ਇਹਨਾਂ ਦਾ ਵਾਰਡ ਆ ਜੀ, ਅੱਜ ਇਹਨਾਂ ਦੇ ਵਾਰਡ ਦੇ ਵਿੱਚੋਂ ਕੰਮ ਸ਼ੁਰੂ ਹੋਇਆ, ਤੇ ਇਹਨਾਂ ਨੂੰ ਵੀ ਵਧਾਈ ਵੀ ਆ ਔਰ ਇਹਨਾਂ ਦਾ ਧੰਨਵਾਦ ਵੀ ਆ, ਸਾਰੀ panchayat ਦਾ ਵੀ ਮੇਰੇ ਵੱਲੋਂ ਧੰਨਵਾਦ।
ਵਧਾਈਆਂ ਬਹੁਤ ਬਹੁਤ।
ਜਿਹੜੇ ਇੱਥੇ ਬਾਕੀ ਵੀ ਸਾਡੇ ਸਾਰੇ ਬਜ਼ੁਰਗ, ਸਾਰੇ ਸਤਿਕਾਰਯੋਗ ਜਿਹੜੇ ਇੱਥੇ ਪਹੁੰਚੇ ਨੇ, ਸਭ ਦਾ ਬਹੁਤ ਬਹੁਤ ਧੰਨਵਾਦ। ਫੇਰ ਦੁਬਾਰਾ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਆ ਜਿਹੜੀ ਆ ਇਤਿਹਾਸਿਕ ਇੱਟ ਆ ਜਿਹੜੀ ਇਸ panchayat ਵੱਲੋਂ ਲੱਗਣ ਲੱਗੀ ਆ, ਆਹ ਵਾਲੀ ਆ ਕਿ ਆਹ ਵਾਲੀ ਆ ਜੀ?
ਸਾਰੀਆਂ ਸਾਰੀਆਂ ਪਹਿਲੀ
ਇਹ ਪੰਜਾ ਹੀ ਆ ਜੀ,
ਆਹ ਪਹਿਲੀਆਂ ਪਹਿਲੀਆਂ ਪੰਜ ਪਹਿਲੀਆਂ ਪੰਜ ਹਾਂਜੀ।
ਪਹਿਲੀ ਆ, ਪਹਿਲੀ ਆ, ਪਹਿਲੀਆਂ ਪੰਜ ਸਾਰੀਆਂ।
ਇਹ ਆ ਜੀ ਮਾਲਕ ਇਦਾਂ ਹੀ ਸਾਰੇ ਪਿੰਡ ਦੀਆਂ ਜਿਹੜੀਆਂ ਗਲੀਆਂ ਨਾਲੀਆਂ, ਕਿਉਂਕਿ ਹਰੇਕ ਵਾਰੀ ਇਹੀ ਮੁੱਦਾ ਹੁੰਦਾ ਆ ਬਈ ਪਿੰਡ ਵਿੱਚ ਸੜਕਾਂ ਨਹੀਂ ਬਣ ਰਹੀਆਂ, ਇੱਟਾਂ ਨਹੀਂ ਲੱਗੀਆਂ ਗਲੀਆਂ ਦੇ ਵਿੱਚ ਹਨਾ, ਉਹ ਸਾਰੇ ਕਾਰਜ ਜਿਹੜੇ ਪਹਿਲ ਦੇ ਆਧਾਰ ਤੇ ਹੋ ਰਹੇ ਆ। ਵਧਾਈਆਂ ਜੀ ਤੁਹਾਨੂੰ। ਸਾਡੇ ਪਿੰਡ ਲਈ ਜਿਹੜਾ ਪਹਿਲਾ ਟੈਚੀ ਤੁਸੀਂ ਭੇਜਿਆ ਆ, ਮਤਲਬ ਪਿੰਡ ਦੇ
ਉੱਥੇ ਚੱਲਦੇ, ਉੱਥੇ ਚੱਲਦੇ, ਉੱਥੇ ਖੋਲੀ ਜਗ੍ਹਾ।
ਮਾਇਆ ਦਾ।
ਕੰਮ ਕਰਾਉਣ ਲਈ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦਾ।
ਨਹੀਂ ਭਾਜੀ ਕਹਿੰਦਾ ਉੱਥੇ ਕਰਦੇ, ਉੱਥੇ ਖੁੱਲੀ ਜਗ੍ਹਾ, ਨਾਲੇ ਚਾਹ ਪਿਲਾਉਂਦੇ ਆ ਉੱਥੇ।
ਪਹਿਲਾਂ ਤਾਂ ਮੈਂ ਆਪਣੇ ਵੀਰ ਨੂੰ ਗੁਰਿੰਦਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿੱਥੇ ਨਗਰ ਦੇ ਸਾਰੇ ਬਜ਼ੁਰਗ, ਮੇਰੀਆਂ ਮਾਵਾਂ ਭੈਣਾਂ ਖੜੀਆਂ ਆ, ਸਭ ਨੂੰ ਬਹੁਤ ਬਹੁਤ ਵਧਾਈ।
ਬੋਲੋ ਇੱਕ ਮਿੰਟ।
ਪਹਿਲਾਂ ਤਾਂ ਜੋ ਤੁਸੀਂ ਮਾਣ ਬਖਸ਼ਿਆ ਮੇਰੇ ਛੋਟੇ ਵੀਰ ਨੂੰ, ਤੁਸੀਂ ਸਾਰਿਆਂ ਨੇ ਸਰਪੰਚ ਪਿੰਡ ਦਾ ਮੁਖੀਆ ਬਣਾਇਆ। ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਕਰਦੀ ਹਾਂ ਤੇ ਬਹੁਤ ਬਹੁਤ ਮੁਬਾਰਕ ਵੀ ਆ, ਕਿਉਂਕਿ ਇਸ ਵੀਰ ਦਾ ਜਿਹੜਾ ਜੋਸ਼ ਤੇ ਜਜ਼ਬਾ ਆ, ਅੱਜ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਅੱਜ ਨੇ ਆਪਣੇ ਪਿੰਡ ਦੇ ਵਿੱਚ ਜਿਹੜਾ ਆ ਕੰਮ ਸ਼ੁਰੂ ਕਰਵਾਇਆ, ਕਿਉਂਕਿ ਇਹਨੂੰ ਜਿਹੜਾ ਕੰਮ ਕਰਵਾਉਣ ਦਾ ਜਿਹੜਾ ਆਪਣਾ ਹੀ ਇੱਕ ਲਿਹਾਜ਼ ਆ ਕਿ ਇਹਨੂੰ ਬਹੁਤ ਜ਼ਿਆਦਾ ਜਨੂਨ ਆ ਕਿ ਜਿਹੜੇ ਕੰਮ ਨੂੰ ਇਹ ਮਗਰ ਪੈ ਜਾਵੇ ਤਾਂ ਇਹ ਫਿਰ ਪੂਰਾ ਕਰਦਾ। ਤੇ ਇਹਨੂੰ ਹੁਣ ਸੀਗਾ ਕਿ ਮੈਨੂੰ ਜਲਦੀ ਪਹਿਲਾਂ ਮੇਰਾ ਹੀ ਕੰਮ ਸ਼ੁਰੂ ਹੋਵੇ। ਮੈਨੂੰ ਲੱਗਦਾ ਜਿਹੜੀਆਂ ਸਾਰੀਆਂ ਪੰਚਾਇਤਾਂ ਬਣੀਆਂ ਕੈਂਟ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ, ਤੇ ਉਹਦੇ ਵਿੱਚ ਸਭ ਤੋਂ ਪਹਿਲਾ ਕੰਮ ਜਿਹੜਾ ਆ ਉਹ ਮੇਰੇ ਵੀਰ ਗੁਰਿੰਦਰ ਸ਼ੇਰਗਿੱਲ ਦਾ ਹੀ ਸ਼ੁਰੂ ਹੋਇਆ। ਕਿਉਂਕਿ
ਬੋਲੇ ਸੋ ਨਿਹਾਲ।
ਬਾਕੀ ਜਿਹੜਾ ਮੇਰੇ ਵੀਰ ਦਾ ਕੰਮ ਕਰਨ ਦਾ ਜਿਹੜਾ ਜਜ਼ਬਾ ਆ, ਉਹਨੂੰ ਸਲਾਮ ਆ, ਤੇ ਮੈਂ ਉਮੀਦ ਕਰਦੀ ਆ ਪੂਰੀ ਆਪਣੇ ਵੀਰ ਤੋਂ ਕਿ ਮੇਰਾ ਵੀਰ ਬਹੁਤ ਵਧੀਆ ਕੰਮ ਕਰੇਗਾ ਨਗਰ ਲਈ। ਜਿੰਨੇ ਵੀ ਕੰਮ ਹੋਣ ਵਾਲੇ ਆ, ਜਿੱਦਾਂ ਵੀਰ ਨੇ ਦੱਸਿਆ ਕਿ ਤੁਸੀਂ ਥੋੜਾ ਜਿਹਾ ਸਬਰ ਰੱਖਿਓ, ਕੰਮ ਸਾਰੇ ਕਰਵਾਊਗੇ, ਕਿਉਂਕਿ ਇਹ ਇੱਕ ਜਿਹੜਾ ਬੰਦੇ ਦੇ ਆਪਣੇ ਅੰਦਰ ਹੁੰਦਾ ਨਾ ਕਿ ਜੋਸ਼ ਕਿ ਮੈਂ ਕੰਮ ਕਰਵਾਉਣਾ ਆ, ਉਹ ਇਸ ਵੀਰ ਦੇ ਵਿੱਚ ਬਹੁਤ ਆ। ਇਹ ਆਪਣੇ ਨਗਰ ਦਾ ਹੀ ਨਹੀਂ, ਇਹ ਆਲੇ ਦੁਆਲੇ ਦੇ ਪਿੰਡਾਂ ਦਾ ਵੀ ਬਹੁਤ ਵਧੀਆ ਕੰਮ ਕਰ ਸਕਦਾ ਆ। ਇਸ ਲਈ ਮੈਂ ਤੁਹਾਨੂੰ ਕਹਿੰਦੀ ਆ ਕਿ ਥੋੜਾ ਜਿਹਾ ਸਬਰ ਰੱਖਿਓ, ਇਹ ਬਹੁਤ ਵਧੀਆ ਕੰਮ ਕਰਾਏਗਾ। ਬਾਕੀ ਜਿਹੜਾ ਬਜ਼ੁਰਗਾਂ ਦਾ ਸਾਥ ਆ ਤੇ ਮਾਵਾਂ ਭੈਣਾਂ ਦਾ ਪਿਆਰ ਆ, ਇਸ ਪਿਆਰ ਨੇ ਜਿਹੜਾ ਇਹਦਾ ਮਨਸ਼ਾ ਆ ਜਿਹੜੀ ਇਹਦੀ ਕੰਮ ਕਰਨ ਦੀ ਕਿ ਆਪਾਂ Jamsher ਪਿੰਡ ਨੂੰ ਆਪਾਂ ਇੱਕ ਬਹੁਤ ਵਧੀਆ ਪਿੰਡ ਬਣਾਵਾਂਗੇ, ਦੇਖਣ ਯੋਗ ਬਣਾਵਾਂਗੇ, ਉਹ ਇਹ ਵੀਰ ਨੇ ਬਣਾ ਲੈਣਾ ਆ, ਮੈਨੂੰ ਪੂਰੀ ਉਮੀਦ ਆ। ਬਾਕੀ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਉਹਨਾਂ ਨੇ ਕਦੀ ਕਮੀ ਨਹੀਂ ਆਉਣ ਦਿੱਤੀ ਕਿਸੇ ਚੀਜ਼ ਦੀ। ਉਹਨਾਂ ਨੇ ਕਦੀ ਵੀ ਪਿੰਡ ਦੇ ਵਿੱਚ ਕੋਈ ਵੀ ਇਹ ਨਹੀਂ ਕਿਹਾ ਕਿ ਆਹ ਗਲੀ ਕਾਂਗਰਸ ਦੀ ਆ, ਆਹ ਗਲੀ ਅਕਾਲੀਆਂ ਦੀ ਆ। ਬਿਲਕੁਲ ਨਹੀਂ, ਇਦਾਂ ਦਾ ਕੁਝ ਨਹੀਂ ਹੋਏਗਾ। ਅਸੀਂ ਪਾਰਦਰਸ਼ੀ ਕੰਮ ਕਰਾਂਗੇ, ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ। ਇਹ ਸਭ ਤੋਂ ਪਹਿਲਾਂ ਜਿਹੜੀ ਸਾਡੀ ਸੱਭਿਆਚਾਰਕ ਸਾਂਝ ਆ, ਜਿਹੜੀ ਸਾਡੀ ਪਿਆਰ ਆ ਇੱਕ ਦੂਸਰੇ ਦਾ, ਉਹ ਜ਼ਰੂਰੀ ਆ। ਬਾਕੀ ਕੰਮ ਤਾਂ ਚਲੋ ਸਾਰੇ ਕਰ ਹੀ ਦੇਣੇ ਆ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਸਭ ਨੂੰ ਉਮੀਦਾਂ ਆ ਤੇ ਆਪਣੀਆਂ ਉਮੀਦਾਂ ਤੇ ਬਹੁਤ ਵਧੀਆ ਉਤਰੀ ਆ ਸਰਕਾਰ। ਤਾਂ ਹੀ ਤਿੰਨ ਸੀਟਾਂ ਦੇਖੋ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੀਆਂ ਅਸੀਂ ਆਮ ਆਦਮੀ ਪਾਰਟੀ ਨੇ, ਕਿਉਂਕਿ ਲੋਕਾਂ ਨੇ ਕੰਮ ਤੇ ਮੋਹਰ ਲਾਈ ਆ। ਲੋਕਾਂ ਨੂੰ ਪਤਾ ਲੱਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਲੋਕਾਂ ਦੇ ਹਿੱਤਾਂ 'ਚ ਕੰਮ ਕਰਦੀ ਆ। ਆ ਦੇਖੋ ਅੱਜ ਹੀ ਕੰਮ ਸਟਾਰਟ ਕਰ ਦਿੱਤਾ ਤੇ ਇਹ ਹੁਣ ਕੰਮ ਜਿਹੜਾ ਚੱਲਦਾ ਹੀ ਰਹਿਣਾ। ਇਹ ਜਿਹੜਾ ਨਗਰ Jamsher ਆ, ਇਹ ਬਹੁਤ ਵਧੀਆ ਨੰਬਰ ਵਨ ਤੇ ਲੈ ਕੇ ਆਵਾਂਗੇ। ਸੋ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਪੰਚ ਸਾਹਿਬ, ਮੈਂ ਇੱਕ ਸਵਾਲ ਛੋਟਾ ਜਿਹਾ ਪੁੱਛਣਾ। ਤੁਸੀਂ ਸਰਪੰਚ ਬਣਨ ਤੋਂ ਪਹਿਲਾਂ ਕੋਈ ਸੁਪਨੇ ਦੇਖੇ ਹੋਣਗੇ? ਕੀ ਮੈਂ ਮੰਨ ਲਵਾਂ ਇਹ ਪਹਿਲਾ ਸੁਪਨਾ ਹੈ ਜਿਹੜਾ ਤੁਹਾਡੇ ਸਰਪੰਚ ਬਣਨ ਤੋਂ ਬਾਅਦ ਇਹ ਪੂਰਾ ਹੋ ਰਿਹਾ ਹੈ?
ਬਿਲਕੁਲ ਜੀ, ਬਿਲਕੁਲ ਮੇਰਾ ਵੀਰ। ਸੁਪਨੇ ਮੈਂ ਇੱਕ ਕਹਿੰਦਾ, ਮੈਂ ਵੀ ਖੁੱਲੀਆਂ ਅੱਖਾਂ ਨਾਲ ਦੇਖਦਾ, ਜਿਹੜੀਆਂ ਅੱਖਾਂ ਬੰਦ ਕਰਕੇ ਸੌਂ ਕੇ ਸੁਪਨੇ ਦੇਖੇ ਜਾਂਦੇ ਉਹ ਕਦੀ ਪੂਰੇ ਨਹੀਂ ਹੁੰਦੇ। ਸੁਪਨੇ ਖੁੱਲੀਆਂ ਅੱਖਾਂ ਨਾਲ ਦੇਖੋ, ਉਹ ਪੂਰੇ ਹੁੰਦੇ ਆ। ਤੇ ਬਾਕੀ ਕਈ ਬੰਦੇ ਮੈਨੂੰ ਕਹਿੰਦੇ ਹੁੰਦੇ ਕਿ ਆਹ ਚੀਜ਼ ਲਿਖ ਲਾ ਕਰਨੀ, ਮੈਂ ਸਾਰਾ ਕੁਝ ਆਪਣੇ ਦਿਮਾਗ 'ਚ ਲਿਖਿਆ ਹੋਇਆ ਤੇ ਸਾਰਾ ਨਕਸ਼ਾ ਨਾ ਜੋ ਬਣਾਉਣਾ ਆ ਉਹ ਮੇਰੇ ਦਿਮਾਗ 'ਚ ਬਣਿਆ ਹੋਇਆ, ਔਰ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ, ਵਾਹਿਗੁਰੂ ਦੇ ਆਸ਼ੀਰਵਾਦ ਦੇ ਨਾਲ ਆਪਾਂ ਜਲਦੀ ਉਹ ਸਾਰਾ ਕੁਝ ਕੰਪਲੀਟ ਕਰਾਂਗੇ। ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਸਾਰੇ ਪੰਚ
ਆਜੋ ਭਾਈ ਉਧਰ
ਪ੍ਰਸ਼ਾਦ ਪ੍ਰਸ਼ਾਦ
ਸਾਹਿਬਾਨ ਖੜੇ ਆ ਜੀ।
ਭਾਈ, ਜਾਇਓ ਨਾ ਕੋਈ, ਆਜੋ ਸਾਰੇ ਉਧਰ ਚਾਹ ਪੀਣੀ ਆ।
ਪ੍ਰਸ਼ਾਦ ਨਹੀਂ, ਪ੍ਰਸ਼ਾਦ ਬਤਾ ਕੇ ਜਾਓ।
ਸੋ ਵਧਾਈ ਦੇ ਪਾਤਰ ਆ ਨਗਰ panchayat Jamsher ਦੀ ਤੇ ਨਗਰ ਨਿਵਾਸੀ, ਜਿਨ੍ਹਾਂ ਨੇ ਸੋਹਣੀ panchayat ਚੁਣੀ ਆ। ਅੱਜ ਪਹਿਲਾ ਕੰਮ ਸ਼ੁਰੂ ਹੋਣ ਜਾ ਰਿਹਾ ਜੀ। ਪਹਿਲੀ ਗਲੀ ਜਿਹੜੀ ਇੱਟ ਲੱਗੀ ਆ, ਜਿਹੜੀ ਗ੍ਰਾਂਟ ਆਈ ਆ, ਸੋ ਬਹੁਤ ਮਾਣ ਵਾਲੀ ਗੱਲ ਆ ਕਿ ਬਹੁਤ ਜਲਦੀ ਪੰਦਰਾਂ ਦਿਨ ਹੋਏ ਆ ਹਲੇ ਸਹੁੰ ਚੁੱਕ ਸਮਾਗਮ ਹੋਏ ਨੂੰ ਤੇ ਅੱਜ ਪਹਿਲੀ ਇੱਟ ਵੀ ਲੱਗ ਗਈ ਆ। ਸੋ ਗਲੀ ਵਾਲੇ ਜਿਹੜੇ ਸਾਰੇ ਆਪਣੇ ਘਰ ਆ, ਉਹਨਾਂ ਵੱਲੋਂ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਗਿਆ ਆ ਨਾਲ, ਤੇ ਸਾਰਿਆਂ ਨੂੰ ਵਧਾਈ ਆ। ਤੇ ਕਾਲੂ ਅਮਰੀਕਾ ਬੈਠਾ ਦੇਖਦਾ, ਕਾਲੂ ਬਾਈ ਤੈਨੂੰ ਬਹੁਤ ਬਹੁਤ ਵਧਾਈਆਂ, ਤੇਰੀ ਗਲੀ ਬਣਨ ਲੱਗੀ ਅੱਜ। ਮੈਂ ਕਾਲੂ ਨੂੰ ਵਧਾਈਆਂ ਦੇ ਦਈਏ, ਤੂੰ ਵੀ ਦੇ ਦੇ।
ਕਾਲੂ ਭਰਾ, ਅਹ ਮਤਲਬ ਜਦੋਂ ਤੂੰ ਆਉਣਾ ਨਾ ਇੱਥੇ ਇੰਡੀਆ, ਉਹਦੇ ਲਈ ਗਲੀ ਜਿਹੜੀ ਆ panchayat ਵੱਲੋਂ ਬਣਾਤੀ ਗਈ ਆ।
ਹਾਂ,
ਪਹਿਲਾ ਕੰਮ ਤੇਰਾ ਹੋ ਰਿਹਾ ਭਰਾ, ਤੇ ਤੈਨੂੰ ਵਧਾਈਆਂ।
ਤੇ ਨਾਲੇ ਦੂਜੀ ਗੱਲ, ਕੱਲੀ ਗਲੀ ਨਹੀਂ, ਤੇਰੇ ਆਉਣ ਤੱਕ ਅਸੀਂ ਪਿੰਡ ਨੂੰ ਹੀ ਆਪਾਂ ਕੈਲੀਫੋਰਨੀਆ ਬਣਾ ਲੈਣਾ ਯਾਰ।
ਤੇ ਉਹ ਤੇ ਜੇ ਦਸਾਂ ਦਿਨਾਂ ਬਾਅਦ ਟਰੈਕਟਰ ਰੱਖ ਲਵੇ ਫਿਰ ਔਖਾ ਹੋ ਜਾਣਾ, ਇੰਨੇ ਆਪਾਂ ਵੱਡੇ ਵਾਅਦੇ ਨਹੀਂ ਕਰਨੇ।
ਅੱਛਾ ਨਹੀਂ ਜਾ, ਹਾਂ ਤੇ ਇੱਧਰ ਇੱਧਰ ਮਾਤਾ ਨੂੰ ਵਧਾਈਆਂ ਜਿਹੜਾ ਵਾਰਡ ਆ ਹਨਾ।
ਟਾਈਮ ਜਦ ਟਾਈਮ ਦਾ ਅਹ, ਹੋਵੇ।
ਠੀਕ ਹੈ ਜੀ।
ਮੈਂ ਇਹ ਤੱਕੀ ਸੀ ਬਣਾਉਣੀ।
ਅੱਛਾ ਪਹਿਲਾਂ ਤਾਂ ਕੀ, ਲਓ ਜੀ ਅੱਖਾਂ 'ਚ ਪਾਣੀ ਆਉਣ ਡਿਆ, ਮਾਤਾ ਦਾ ਬਹੁਤ ਮਾਣ ਬਖਸ਼ਿਆ ਆ।
ਉਲਾਂਭਾ ਬਹੁਤ ਮੈਨੂੰ ਦਿੰਦੇ ਸੀ ਸਾਰੇ।
ਨਹੀਂ ਨਹੀਂ ਲਾਮਾ ਨਹੀਂ, ਆਹ ਦੇਖ ਲਓ ਕਹਿੰਦੇ ਲਾਮੇ ਪੂਰੇ ਕਰਦੇ ਅੱਜ, ਤੇ ਵਧਾਈਆਂ ਆ ਸਾਰਿਆਂ ਨੂੰ। ਤੇ ਏਦਾਂ ਹੀ ਸਾਥ ਦਈਓ। ਸਾਰੇ ਪਤਵੰਤੇ ਸੱਜਣ ਪਹੁੰਚੇ, ਸਾਡੇ ਪਵਨੀ ਭਾਜੀ ਹੁਣੀ, ਹੋਰ ਪੰਜ ਸਾਹਿਬਾਨ ਪਹੁੰਚੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਜਿਹੜੇ ਵੀਰ ਐਨ ਆਰ ਆਈ ਬੈਠੇ ਆ ਉਹਨਾਂ ਨੂੰ ਵੀ ਦੱਸ ਦਈਏ, panchayat ਦਾ ਪਹਿਲਾ ਕੰਮ ਸ਼ੁਰੂ ਹੋ ਗਿਆ ਜੀ ਅੱਜ। ਐਤਕੀ ਜਿਹੜੀ ਨਵੀਂ panchayat ਚੁਣੀ ਆ ਪਿੰਡ ਵਾਸੀਆਂ ਨੇ, ਸਾਡਾ ਗੁਰਪ੍ਰੀਤ ਵੀਰ ਵੀ ਆ ਗਿਆ ਆ, ਸੋ ਪ੍ਰਸ਼ਾਦ ਦੀ ਸੇਵਾ ਕਰ ਰਿਹਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਗ੍ਰਾਮ panchayat Jamsher ਖਾਸ ਦਾ ਪੇਜ ਬਣਿਆ ਹੋਇਆ ਜੀ ਫੇਸਬੁੱਕ ਚੈਨਲ ਤੇ, ਫੇਸਬੁੱਕ ਤੇ ਉਹਨੂੰ ਜਾ ਕੇ ਜਰੂਰ ਤੁਸੀਂ ਲਾਈਕ ਕਰੋ, ਫੋਲੋ ਕਰੋ। ਤੇ ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ। ਤੇ ਚੈਨਲ ਆਪਣਾ ਵੀ ਸਬਸਕ੍ਰਾਈਬ ਕਰ ਲਈਓ। ਇਸ ਤਰ੍ਹਾਂ ਫੇਸਬੁੱਕ ਤੇ ਪਰਮਜੀਤ ਸਿੰਘ jamsheria ਆਪਣਾ ਫੇਸਬੁੱਕ ਪੇਜ ਹੈ, ਉਹਨੂੰ ਵੀ ਜਾ ਕੇ ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸਮੋਸੇ ਨਾਲ ਬਰਫੀ, ਇਹ ਸਾਡਾ ਡੀਜੇ ਸੋਲ Jamsher ਤੋਂ ਸੇਵਾ ਕਰ ਰਿਹਾ ਹੈ, ਚਾਹ ਦੀ ਸੇਵਾ ਚੱਲ ਰਹੀ ਹੈ ਸੋਨੂ ਵੀਰ ਵੱਲੋਂ।
ਵੀ ਇਹ ਸਮਝ ਲਓ ਵੀ ਸਰਕਾਰ ਬੈਠੀ ਪਿੰਡ 'ਚ ਇਸ ਟਾਈਮ, ਆਹ ਸਿਸਟਮ ਆ।
ਉਹ ਇੱਧਰ ਆ, ਪਹਿਲਾਂ ਮੈਡਮ ਨੇ ਜਾਣਾ ਯਾਰ, ਪਹਿਲਾਂ ਮੈਡਮ ਨੂੰ।
ਉਧਰ ਦੇ ਯਾਰ ਪਹਿਲਾਂ ਉਹ। ਮੈਂ।